ਇੱਕ ਰਾਜੇ ਨੂੰ ਨਾ ਭਾਈ ਜਾਨਵਰ ਰੱਖਣ ਦਾ ਬਹੁਤ ਸ਼ੌਂਕ ਸੀ। ਉਹ ਜਾਨਵਰਾਂ ਨੂੰ ਬਹੁਤ ਪਿਆਰ ਕਰਦਾ ਸੀ। ਉਹਨੇ ਇੱਕ ਤੋਤਾ, ਇੱਕ ਕੁੱਤਾ, ਜਾਣੀ ਕਿ ਇੱਕ ਘੋੜਾ, ਹੋਰ ਵੀ ਜਾਨਵਰ ਕਈ ਰੱਖੇ ਹੋਏ ਸੀ। ਜਿਹੜਾ ਉਹਦਾ ਤੋਤਾ ਸੀ, ਉਹ ਬਹੁਤ ਸਿਆਣਾ ਸੀ, ਬੋਲਦਾ ਬਹੁਤ ਵਧੀਆ ਸੀ ਤੇ ਜਿਹੜੀ ਕੋਈ ਚੀਜ਼ ਦੀ ਲੋੜ ਹੁੰਦੀ, ਉਹ ਤੋਤਾ ਬੋਲ ਕੇ ਦੱਸਦਾ ਹੁੰਦਾ। ਇੱਕ ਦਿਨ ਉਹ ਤੋਤਾ ਰਾਜੇ ਨੂੰ ਕਹਿੰਦਾ, ਮੈਂ ਆਪਦੇ ਮਾਂ-ਬਾਪ ਨੂੰ ਮਿਲ ਆਵਾਂ ਜੀ। ਤਾਂ ਰਾਜਾ ਕਹਿੰਦਾ, ਚੱਲ ਤੂੰ ਬਾਹਲਾ ਕਰਦਾ, ਮਿਲ ਆ ਤੇ ਬਾਹਲੇ ਦਿਨ ਨਾ ਲਾਈਂ ਉੱਥੇ। ਉਹ ਕਹਿੰਦਾ, ਠੀਕ ਹੈ। ਤਾਂ ਤੋਤਾ ਉੱਥੋਂ ਉੱਡ ਕੇ ਬਹੁਤ ਦੂਰ ਜਾਂਦਾ ਆਪਦੇ ਮਾਂ-ਬਾਪ ਨੂੰ ਮਿਲਣ ਵਾਸਤੇ, ਤਾਂ ਉਹ ਮਿਲ ਕੇ ਆ ਜਾਂਦਾ। ਤਾਂ ਤੋਤਾ ਜਦੋਂ ਮਾਂ-ਬਾਪ ਨੂੰ ਮਿਲਣ ਤੋਂ ਬਾਅਦ ਯਾਦ ਆਉਂਦਾ ਵੀ ਰਾਜੇ ਨੇ ਆਖਿਆ ਸੀ ਵੀ ਬਾਹਲੇ ਦਿਨ ਨਾ ਲਾਈਂ, ਤਾਂ ਆਪਾਂ ਹੁਣ ਵਾਪਸ ਚੱਲੀਏ। ਤਾਂ ਤੋਤਾ ਉੱਥੋਂ ਉੱਡ ਕੇ ਰਾਜੇ ਲਵੇ ਆਉਂਦਾ ਤੇ ਰਾਹ ਦੇ ਵਿੱਚ ਉਹਨੂੰ ਇੱਕ ਅੰਬਾਂ ਦਾ ਦਰਖਤ ਦੀਂਹਦਾ। ਉਹ ਅੰਬ ਦੇ ਦਰਖਤ ਤੇ ਬਹਿ ਜਾਂਦਾ। ਤਾਂ ਉਹ ਅੰਬ ਦਾ ਦਰਖਤ ਇਹੋ ਜਿਹਾ ਹੁੰਦਾ ਵੀ ਜੇ ਕੋਈ ਉਹਦਾ ਅੰਬ ਖਾ ਲੇ ਤਾਂ ਜਿਹੜਾ ਬੁੜ੍ਹਾ ਹੁੰਦਾ ਸੀ ਉਹ ਜਵਾਨ ਹੋ ਜਾਂਦਾ ਹੈ, ਨਾਲੇ ਉਹਦੀ ਉਮਰ ਵੱਧ ਜਾਂਦੀ ਹੈ। ਤਾਂ ਉਹ ਤੋਤੇ ਨੇ ਕੀ ਕਰਿਆ, ਉਹ ਬਹੁਤ ਸੋਹਣਾ ਇੱਕ ਉਹ ਤੋਂ ਅੰਬ ਤੋੜਿਆ ਵੀ ਰਾਜੇ ਨੂੰ ਖਵਾਵਾਂਗੇ। ਤਾਂ ਤੋਤਾ ਅੰਬ ਲੈ ਕੇ ਉੱਡਿਆ ਤੇ ਰਾਹ ਦੇ ਵਿੱਚ ਜਦੋਂ ਤੋਤਾ ਥੋੜ੍ਹਾ ਜਿਹਾ ਥੱਕ ਗਿਆ ਤੇ ਉਹ ਇੱਕ ਦਰਖਤ ਤੇ ਬਹਿ ਜਾਂਦਾ। ਦਰਖਤ ਤੇ ਬਹਿ ਕੇ ਆਰਾਮ ਕਰਨ ਲੱਗ ਜਾਂਦਾ ਤੇ ਅੰਬ ਇੱਕ ਸਾਈਡ ਤੇ ਰੱਖ ਦਿੰਦਾ। ਜਦੋਂ ਤੋਤਾ ਆਰਾਮ ਕਰਦਾ, ਤੋਤੇ ਨੂੰ ਕਦੇ ਨੀਂਦ ਆ ਜਾਂਦੀ ਹੈ। ਤਾਂ ਉੱਥੇ ਦਰਖਤ ਤੇ ਇੱਕ ਸੱਪ ਰਹਿੰਦਾ ਹੁੰਦਾ ਹੈ। ਉਹ ਸੱਪ ਅੰਬ ਤੇ ਦੰਦੀ ਵੱਢ ਜਾਂਦਾ ਤੇ ਆਪ ਵਗ ਜਾਂਦਾ। ਤੇ ਜਦੋਂ ਤੋਤੇ ਨੂੰ ਜਾਗ ਆਉਂਦੀ ਹੈ ਤਾਂ ਤੋਤਾ ਅੰਬ ਚੱਕਦਾ ਤੇ ਰਾਜੇ ਲਵੇ ਆ ਜਾਂਦਾ ਤੇ ਰਾਜੇ ਨੂੰ ਕਹਿੰਦਾ, ਆਹ ਲਓ ਜੀ ਅੰਬ, ਅੰਬ 'ਚ ਬਹੁਤ ਗੁਣ ਨੇ, ਇਹਦੇ ਨਾਲ ਉਮਰ ਵੱਧਦੀ ਹੈ ਤੇ ਨਾਲੇ ਜਿਹੜਾ ਬੁੜ੍ਹਾ ਹੁੰਦਾ ਉਹ ਜਵਾਨ ਹੋ ਜਾਂਦਾ। ਤਾਂ ਜੋ ਰਾਜਾ ਦੇਖਦਾ ਵੀ ਤੇ ਥੋੜ੍ਹਾ ਜਿਹਾ ਕੱਟ ਲੱਗਿਆ ਹੋਇਆ, ਤਾਂ ਰਾਜਾ ਥੋੜ੍ਹਾ ਜਿਹਾ ਅੰਬ ਹੋਰ ਕੱਟ ਕੇ ਆਪਦੇ ਕੁੱਤੇ ਨੂੰ ਪਾ ਦਿੰਦਾ। ਜਦੋਂ ਉਹਦਾ ਕੁੱਤਾ ਉਹ ਅੰਬ ਖਾਂਦਾ ਤਾਂ ਕੁੱਤਾ ਮਰ ਜਾਂਦਾ। ਤਾਂ ਰਾਜੇ ਨੂੰ ਹਰਖ ਚੜ੍ਹ ਜਾਂਦਾ ਵੀ ਤੋਤਾ ਮੇਰੇ ਨਾਲ ਇੰਨਾ ਧੋਖਾ ਕਰ ਰਿਹਾ। ਤਾਂ ਰਾਜਾ ਉਹ ਤੋਤੇ ਨੂੰ ਮਰਵਾ ਦਿੰਦਾ। ਜਦੋਂ ਮਰਵਾ ਦਿੰਦਾ ਤੇ ਉਹ ਅੰਬ ਉੱਥੋਂ ਕਿਤੇ ਦੂਰ ਸੁੱਟ ਦਿੰਦਾ। ਤਾਂ ਉਹ ਅੰਬ ਦੀ ਜਿਹੜੀ ਗੁਠਲੀ ਹੁੰਦੀ ਹੈ, ਉਹਦੇ ਵਿੱਚੋਂ ਇੱਕ ਅੰਬ ਹੋਰ ਬੂਟਾ ਬਣ ਜਾਂਦਾ ਤੇ ਅੰਬ ਵੱਡਾ ਹੋ ਜਾਂਦਾ। ਜਦੋਂ ਵੱਡਾ ਹੋ ਜਾਂਦਾ, ਉੱਥੇ ਅੰਬ ਲੱਗ ਜਾਂਦੇ ਨੇ। ਅੰਬ ਲੱਗ ਜਾਂਦੇ ਨੇ ਬਹੁਤ ਸੋਹਣੇ ਸੋਹਣੇ, ਜਿਹੋ ਜਿਹਾ ਉਹ ਅੰਬ ਸੀ ਐਦੂੰ ਵੀ ਸੋਹਣੇ ਅੰਬ ਲੱਗ ਜਾਂਦੇ ਨੇ। ਤਾਂ ਉਹ ਅੰਬ ਦੇ ਥੱਲੇ ਇੱਕ ਦਿਨ ਇੱਕ ਬੁੜ੍ਹੀ ਲੰਘੀ ਜਾਂਦੀ ਹੁੰਦੀ ਹੈ ਤੇ ਉਹਨੂੰ ਬਹੁਤ ਭੁੱਖ ਲੱਗਦੀ ਹੈ। ਉਹ ਕਹਿੰਦੀ ਹੈ ਵੀ ਜੇ ਸ਼ਾਇਦ ਆਪਾਂ ਆਹ ਅੰਬ ਖਾ ਲਈਏ। ਤਾਂ ਉਹ ਬੁੜ੍ਹੀ ਅੰਬ ਤੋੜਦੀ ਹੈ ਤੇ ਅੰਬ ਖਾ ਲੈਂਦੀ ਹੈ। ਉਹ ਬੁੜ੍ਹੀ ਬਹੁਤ ਬਿਰਧ ਹੁੰਦੀ ਹੈ, ਜਦੋਂ ਉਹ ਅੰਬ ਖਾਂਦੀ ਹੈ ਤਾਂ ਜਵਾਨ ਹੋਣੀ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ ਜਵਾਨ ਹੋ ਜਾਂਦੀ ਹੈ ਤੇ ਉਹ ਰਾਜੇ ਦੇ ਦਰਬਾਰ 'ਚ ਆ ਜਾਂਦੀ ਹੈ ਤੇ ਕਹਿਣ ਲੱਗੀ, ਰਾਜਾ ਸਾਹਿਬ, ਜਿਹੜੇ ਉਹ ਅੰਬ ਨੇ, ਉਹ ਅੰਬ ਖਾਧਾ ਤੇ ਮੈਂ ਅੱਜ ਜਵਾਨ ਹੋ ਗਈ। ਤਾਂ ਰਾਜਾ ਦੇਖ ਕੇ ਹੈਰਾਨ ਰਹਿ ਜਾਂਦਾ ਵੀ ਤਾਂ ਇਹ ਅੰਬ ਦੀ ਗੁਠਲੀ ਤਾਂ ਮੈਂ ਉੱਥੇ ਸਿੱਟੀ ਸੀ, ਵੀ ਇਹਦਾ ਤਾਂ ਉਹੀ ਬੂਟਾ ਹੈਗਾ। ਜਦੋਂ ਉਹ ਰਾਜਾ ਉਹ ਮਾਤਾ ਦੀ ਗੱਲ ਸੁਣਦਾ ਹੈ ਤੇ ਰਾਜਾ ਆਪਦੇ ਮੰਤਰੀਆਂ ਨੂੰ ਕਹਿੰਦਾ ਵੀ ਤੁਸੀਂ ਵੀ ਇੱਕ ਅੰਬ ਤੋੜ ਕੇ ਲਿਆਓ। ਤਾਂ ਫਿਰ ਉਹਦੇ ਮੰਤਰੀ ਅੰਬ ਤੋੜ ਕੇ ਲਿਆਉਂਦੇ ਨੇ ਤੇ ਰਾਜੇ ਲਵੇ ਫੜਾ ਦਿੰਦੇ ਨੇ। ਰਾਜਾ ਦੇਖਦਾ ਤੇ ਰਾਜਾ ਇੱਕ ਅੰਬ ਖਾ ਲੈਂਦਾ ਤੇ ਅੰਬ ਖਾਣ ਦੇ ਨਾਲ ਰਾਜਾ ਜਵਾਨ ਹੋ ਜਾਂਦਾ ਤੇ ਰਾਜਾ ਸੋਚਦਾ ਵੀ ਇਹ ਆਪਣਾ ਤੋਤਾ ਅੰਬ ਲਿਆਇਆ ਸੀ, ਆਪਾਂ ਉਹਨੂੰ ਗਲਤ ਸਮਝ ਲਿਆ ਕਿ ਆਪਾਂ ਨੂੰ ਮਰਵਾਉਣਾ ਚਾਹੁੰਦਾ, ਪਰ ਇਹ ਰਿਜ਼ਲਟ ਕੋਈ ਹੋਰ ਸੀ ਤੇ ਜਿਹੜਾ ਆਪਾਂ ਨੇ ਸੋਚਿਆ ਨਹੀਂ, ਵਿਚਾਰਿਆ ਨਹੀਂ ਤੇ ਉਦੋਂ ਪਹਿਲਾਂ ਆਪਾਂ ਨੇ ਆਪਦਾ ਤੋਤਾ ਮਰਵਾਤਾ। ਤਾਂ ਰਾਜਾ ਮੱਥੇ ਤੇ ਹੱਥ ਮਾਰ ਕੇ ਬਹਿ ਜਾਂਦਾ ਤੇ ਸੋਚਣ ਲੱਗਦਾ ਵੀ ਆਪਾਂ ਨੇ ਬਹੁਤ ਵੱਡੀ ਗਲਤੀ ਕਰ ਲਈ ਜਿਹੜਾ ਆਪਾਂ ਨੇ ਆਪਦਾ ਤੋਤਾ ਮਰਵਾਤਾ। ਤਾਂ ਜਦੋਂ ਉਹ ਅੰਬ ਹੋਰ ਨੂੰ ਵੀ ਖਵਾਉਂਦਾ ਤਾਂ ਉਹ ਵੀ ਜਵਾਨ ਹੋ ਜਾਂਦੇ ਨੇ ਤੇ ਨਾਲੇ ਉਮਰ ਉਹਨਾਂ ਦੀ ਵੱਡੀ ਹੋਣ ਲੱਗ ਜਾਂਦੀ ਹੈ। ਤਾਂ ਫਿਰ ਰਾਜਾ ਸੋਚਦਾ ਵੀ ਕੋਈ ਵੀ ਕੰਮ ਕਰਨਾ ਹੋਵੇ ਤਾਂ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਜਲਦੀ ਦੇ ਨਾਲ ਨਹੀਂ ਕਰਨਾ ਚਾਹੀਦਾ ਤੇ ਉਹਨੂੰ ਸਮਾਂ ਦੇਣਾ ਚਾਹੀਦਾ ਹੈ। ਇਸੇ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਜੋ ਕੋਈ ਵੀ ਕੰਮ ਆਪਾਂ ਕਰੀਏ ਤਾਂ ਉਹਦਾ ਜਲਦੀ ਦੇ ਨਾਲ ਨਾ ਕੰਮ ਕਰੋ, ਉਹਨੂੰ ਸੋਚੋ, ਵਿਚਾਰੋ ਤੇ ਸਮਝੋ ਤੇ ਫਿਰ ਕੰਮ ਕਰੋ। ਕਈ ਵਾਰੀ ਸੱਚਾ ਬੰਦਾ ਵੀ ਅਣਜਾਣੇ ਦੇ ਪਣੇ ਦੇ ਵਿੱਚ ਆਪਾਂ ਤੋਂ ਮਾਰਿਆ ਜਾਂਦਾ ਹੈ।